ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ। ਇਹ MCQ ਜੋ ਪੇਪਰ MPHW ਮੇਲ ਦਾ ਹੋਏਗਾ ਬੇਟਾ, MPHW ਮੇਲ ਜਾਂ ਫੀਮੇਲ ਦਾ, MPHW ਮੇਲ ਦੀਆਂ 270 ਪੋਸਟਾਂ ਦੇ ਲਈ, ਫੀਮੇਲ ਦੀਆਂ ਬੇਟਾ ਆਪਣੇ ਕੋਲ 122 ਪੋਸਟਾਂ ਦੇ ਲਈ, ਜਾਂ ਫਿਰ ਬੇਟਾ ਆਪਣੇ ਕੋਲ 311 ਪੋਸਟਾਂ ਜਿਹੜੀਆਂ GNM ਦੀਆਂ ਆਪਣੇ ਕੋਲ, ਇਹ ਸਾਰੀਆਂ ਦੀਆਂ ਸਾਰੀਆਂ ਪੋਸਟਾਂ ਆਪਣੇ ਕੋਲ DHS ਵੱਲੋਂ ਕੱਢੀਆਂ ਗਈਆਂ ਹੈਗੀਆਂ। DHS, Directorate of Health Services ਬੇਟਾ ਪੰਜਾਬ ਵੱਲੋਂ ਇਹ ਬੇਟਾ ਪੋਸਟਾਂ ਅਨਾਉਂਸ ਹੋ ਚੁੱਕੀਆਂ ਹੈਗੀਆਂ ਅਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹ ਜਲਦ ਹੀ ਬੇਟਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਬੇਟਾ ਉਹ ਕੱਢ ਦੇਵੇਗੀ, ਠੀਕ ਹੈ। ਉਸ ਤੋਂ ਬਾਅਦ ਬੇਟਾ ਜਿਹੜਾ ਪੇਪਰ ਹੈ ਉਹ ਕੰਡਕਟ ਹੋਏਗਾ, ਉਹਨਾਂ ਵਿੱਚ ਇੰਪੋਰਟੈਂਟ ਹੋਣਗੇ। ਬਾਕੀ ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਹੀ ਹੈ ਬੇਟਾ, ਆਪਣੇ ਕੋਲ 424 ਪੋਸਟਾਂ ਜਿਹੜੀਆਂ ਹੈਗੀਆਂ ਗੀਆਂ GNM ਦੀਆਂ, GMCH ਬੇਟਾ ਚੰਡੀਗੜ੍ਹ ਵੱਲੋਂ ਕੱਢੀਆਂ ਗਈਆਂ ਹੈਗੀਆਂ। ਜਿਹੜਾ GMCCH ਹੈ ਬੇਟਾ, Government Medical College and Hospital, ਇਹ 32 ਸੈਕਟਰ ਦੇ ਵਿੱਚ ਹੈ। ਉਹਦੇ ਵਿੱਚ 424 ਪੋਸਟਾਂ GNM ਦੇ ਕੈਂਡੀਡੇਟਸ ਦੇ ਲਈ ਬੇਟਾ ਨੋਟੀਫਿਕੇਸ਼ਨ ਹੋ ਚੁੱਕਿਆ ਹੈਗਾ। ਉਹ ਵੀ ਬੇਟਾ ਤੁਸੀਂ ਅਪਲਾਈ ਕਰ ਸਕਦੇ ਹੋਗੇ ਅਤੇ ਉਸ ਦੇ ਵਾਸਤੇ ਵੀ ਵਿੱਚ ਤਿਆਰੀ ਕਰ ਸਕਦੇ ਹੋ। ਤੁਸੀਂ ਤਿਆਰੀ ਕਰਨ ਲਈ ਇੱਕੋ ਹੀ ਨੰਬਰ ਯਾਦ ਰੱਖਣਾ ਹੈਗਾ, 9463079680। ਇਸ ਨੰਬਰ 'ਤੇ ਬੇਟਾ ਤੁਸੀਂ ਕੰਟੈਕਟ ਕਰਕੇ ਔਨਲਾਈਨ ਕੋਚਿੰਗ ਪ੍ਰਾਪਤ ਕਰ ਸਕਦੇ ਹੋ, ਔਨਲਾਈਨ ਕੋਚਿੰਗ ਲੈ ਸਕਦੇ ਹੋ। ਬਾਕੀ ਬੱਚੇ, ਜੇਕਰ ਤੁਸੀਂ ਸਾਡੇ ਫ੍ਰੀ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਵੇਲੇਬਲ ਹੈ। ਤੁਸੀਂ ਉਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ 'ਤੇ ਜਾ ਕੇ ਬੇਟਾ ਸਾਡੇ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਬਾਕੀ ਔਨਲਾਈਨ ਕੋਚਿੰਗ ਲੈਣ ਲਈ ਬੇਟਾ ਤੁਸੀਂ 9463079680 'ਤੇ ਸੰਪਰਕ ਕਰ ਸਕਦੇ ਹੋ। ਤੁਹਾਡੇ ਤੋਂ ਬੇਟਾ ਇੱਕ ਟਾਈਮ ਫੀਸ ਲਈ ਜਾਏਗੀ, ਉਸੇ ਫੀਸ ਦੇ ਵਿੱਚ ਬੇਟਾ ਤੁਹਾਨੂੰ ਤਿਆਰੀ ਹੈ ਜਿਹੜੀ ਉਹ ਕਰਵਾਈ ਜਾਏਗੀ। ਤੁਹਾਡੇ ਤੋਂ ਐਕਸਟਰਾ ਮਨੀ ਕੋਈ ਨਹੀਂ ਲਈ ਜਾਏਗੀ, ਜਿਹਦੇ ਵਿੱਚ ਤੁਹਾਨੂੰ notes, online classes, recorded classes plus test series ਸਭ ਕੁਛ ਮਿਲੇਗਾ। ਅਤੇ ਜੋ ਬੱਚੇ ਬੇਟਾ ਟੈਸਟ ਕੁਆਲੀਫਾਈ ਕਰਨਾ ਚਾਹੁੰਦੇ ਨੇਗੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ, ਕਿਉਂਕਿ 986 ਪੋਸਟਾਂ ਜਦੋਂ MPHW female ਦੀਆਂ ਆਈਆਂ ਸੀਗੀਆਂ ਜਾਂ ਉਸ ਤੋਂ ਪਹਿਲਾਂ 2020 ਦੇ ਵਿੱਚ ਜਿਹੜੇ MPHW ਮੇਲ ਦੀਆਂ ਪੋਸਟਾਂ ਆਈਆਂ ਸੀ, ਉਸ ਦੇ ਵਿੱਚ ਮੇਰੇ ਕੈਂਡੀਡੇਟ ਕਾਫੀ ਸਿਲੈਕਟ ਹੋ ਕੇ ਬੇਟਾ ਅੱਜ ਸਰਕਾਰੀ ਨੌਕਰੀ ਦਾ ਲਾਭ ਲੈ ਰਹੇ ਨੇ। ਅਤੇ ਬਾਕੀ ਬੇਟਾ ਆਪਣੇ ਕੋਲ ਅਸੀਂ ਮਿਹਨਤ ਕਰਾਉਂਦੇ ਹਾਂ, ਮਿਹਨਤ ਕਰਨ ਦਾ ਫਲ ਮਿੱਠਾ ਹੀ ਹੁੰਦਾ ਹੈਗਾ ਬੱਚੇ। ਤੁਸੀਂ ਮਿਹਨਤ ਕਰਦੇ ਰਹੋ ਅਤੇ ਫਲ ਜ਼ਰੂਰ ਬੇਟਾ ਮਿਲੂਗਾ, ਸਰਕਾਰੀ ਨੌਕਰੀ ਜ਼ਰੂਰ ਤੁਹਾਨੂੰ ਮਿਲ ਜੇਗੀ ਜੇਕਰ ਤੁਸੀਂ ਆਪਣੀ ਮਿਹਨਤ ਨੂੰ ਲਗਾਤਾਰ ਜਾਰੀ ਰੱਖੋਗੇ। ਅਤੇ ਜਾਰੀ ਰੱਖਣ ਲਈ ਬੇਟਾ ਤੁਸੀਂ 9463079680 ਤੇ ਸੰਪਰਕ ਕਰਨਾ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਚੈਨਲ ਨੂੰ ਜੁਆਇਨ 59 ਰੁਪੀ ਦੇ ਵਿੱਚ ਕੀਤਾ ਜਾਂਦਾ ਹੈਗਾ ਤੇ 59 ਰੁਪੀ ਦੇ ਵਿੱਚ ਚੈਨਲ ਨੂੰ ਜੁਆਇਨ ਕਰਨ ਦਾ ਕੀ ਫਾਇਦਾ ਹੋਣਾ ਹੈ? ਜੋ ਇੰਪੋਰਟੈਂਟ MCQ ਦੀਆਂ ਹਿਡਨ ਵੀਡੀਓਜ਼ ਹੈ ਬੇਟਾ, ਜਿਹੜੀਆਂ YouTube hide ਕਰ ਦਿੰਦਾ ਹੈਗਾ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ, ਆਬਜ਼ਰਵ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਹੋਰ ਵੀ ਸੁਚੱਜੇ ਢੰਗ ਨਾਲ ਕਰ ਸਕੋਗੇ। ਤੇ ਬੱਚੇ, ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਅਸੀਂ ਸਟਾਰਟ ਕਰ ਰਹੇ ਹਾਂਗੇ। ਬੱਚਿਆਂ ਵਿੱਚ ਪਿਸ਼ਾਬ ਦੇ ਅਣਇੱਛਤ ਲੰਘਣ ਨੂੰ ਕੀ ਕਿਹਾ ਜਾਂਦਾ ਹੈ? ਬੇਟਾ, involuntary movement of urine output। ਬੇਟਾ, ਜਦੋਂ ਕੋਈ ਵੀ ਬੱਚਾ ਇਨਵਲੰਟਰੀ, ਮਤਲਬ ਕਿ ਬਿਨਾਂ ਇੱਛਾ ਤੋਂ ਬੇਟਾ ਯੂਰਿਨ ਨੂੰ ਪਾਸ ਆਊਟ ਕਰ ਦਿੰਦਾ ਹੈਗਾ, ਉਸ ਕੰਡੀਸ਼ਨ ਨੂੰ ਅਸੀਂ ਐਨਯੂਰੈਸਿਸ ਬੋਲ ਦਿੰਦੇ ਹੈਗੇ। ਐਨਯੂਰੈਸਿਸ ਬੇਟਾ ਬੋਲਿਆ ਜਾਂਦਾ ਹੈਗਾ, ਯਾਦ ਰੱਖਣਾ ਹੈਗਾ। ਐਨਯੂਰੈਸਿਸ ਬੇਟਾ ਆਪਣੇ ਕੋਲ ਕੰਡੀਸ਼ਨ ਹੁੰਦੀ ਹੈ ਜਦੋਂ ਬੱਚਾ ਪਿਸ਼ਾਬ ਹੈ ਜਿਹੜਾ ਆਪਣੀ ਅਣਇੱਛਤ ਇਨਵਲੰਟਰੀ ਐਕਸ਼ਨ ਰਾਹੀਂ ਕਰਦਾ ਹੈਗਾ। ਵੈਸੇ ਯੂਰਿਨ ਹੈ ਜਿਹੜੀ ਆਊਟਪੁੱਟ, ਉਹ ਜਦੋਂ ਕਿਸੇ ਵੀ ਪਰਸਨ ਨੂੰ ਆਉਂਦਾ ਹੈਗਾ ਉਦੋਂ ਹੀ ਕਰਦਾ ਹੈਗਾ, ਪਰ ਜਿਹੜਾ ਬੱਚਾ ਹੈਗਾ, ਬੱਚੇ ਦੇ ਵਿੱਚ ਇਨਵਲੰਟਰੀ ਹੋ ਜਾਂਦੀ ਹੈ ਬੇਟਾ, ਅਣਇੱਛਤ ਤੌਰ 'ਤੇ ਬੇਟਾ ਪਿਸ਼ਾਬ ਹੈ ਜਿਹੜਾ ਉਹ ਨਿਕਲ ਜਾਂਦਾ, ਉਸ ਕੰਡੀਸ਼ਨ ਨੂੰ ਅਨਜੂਰੈਸਿਸ ਬੇਟਾ ਬੋਲਿਆ ਜਾਂਦਾ ਹੈਗਾ। ਸੀ ਆਪਸ਼ਨ ਬਿਲਕੁਲ ਕਰੈਕਟ ਹੈਗੀ। ਇੱਥੇ ਆਪਣੇ ਕੋਲ ਸੀ ਆਪਸ਼ਨ ਹੈ ਜਿਹੜੀ ਬਿਲਕੁਲ ਕਰੈਕਟ ਹੈ। ਨੋਕਟਯੂਰੀਆ ਬੇਟਾ, ਜਦੋਂ ਯੂਰਿਨ ਹੈ ਜਿਹੜਾ ਨਾਈਟ ਦੇ ਵਿੱਚ ਪਾਸ ਆਊਟ ਹੁੰਦਾ, ਉਹਨੂੰ ਨੋਕਟਯੂਰੀਆ ਬੋਲਦੇ ਆ। ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਸਮਝਣਾ ਤੇ ਕਰਨਾ ਹੈ। ਕੁਪੋਸ਼ਣ ਦੀ ਜਾਂਚ ਲਈ ਕਿਹੜੇ ਤਰੀਕੇ ਹਨ? ਬੇਟਾ, ਕੁਪੋਸ਼ਣ ਯਾਨੀ ਕਿ ਮਾਲ ਨਿਊਟ੍ਰੀਸ਼ਨ। ਜੇਕਰ ਕਿਸੇ ਵੀ ਪਰਸਨ ਨੂੰ ਬੇਟਾ ਜਾਂ ਬੱਚੇ ਨੂੰ ਮਾਲ ਨਿਊਟ੍ਰੀਸ਼ਨ ਹੋ ਜੇ ਬੇਟਾ, ਭੋਜਨ ਦੀ ਕਮੀ ਹੋ ਜੇ, ਫੂਡ ਦੀ ਕਮੀ ਹੋ ਜੇ, ਤਾਂ ਅਸੀਂ ਉਹਦੀ ਜਾਂਚ ਕਰਨ ਦੇ ਲਈ ਬੇਟਾ ਇੱਕ ਤਾਂ ਉਹਦੀ ਹਾਈਟ ਤੇ weight ਦੇਖਦੇ ਹਾਂ, ਉਚਾਈ ਤੇ ਭਾਰ, ਮਿਡ ਆਰਮ ਸਰਕਮਫਰੈਂਸ, ਜਿਹਨੂੰ ਅਸੀਂ ਮੱਧ ਬਾਂਹ ਘੇਰਾ ਕਹਿੰਦੇ ਹਾਂ, ਉਹ ਦੇਖਦੇ ਹਾਂ। ਕਲੀਨਿਕਲ ਤੇ ਪ੍ਰਯੋਗਸ਼ਾਲਾ ਪ੍ਰੀਖਿਆ ਕਰਦੇ ਹਾਂ, ਕਲੀਨਿਕਲ ਐਂਡ ਲੈਬੋਰਟਰੀ ਇਨਵੈਸਟੀਗੇਸ਼ਨ ਕਰਦੇ ਹਾਂ, ਬਿਲਕੁਲ ਠੀਕ ਹੈ। ਇੱਥੇ ਸਾਡੇ ਕੋਲ ਬੇਟਾ ਕੁਪੋਸ਼ਣ ਦੇ ਲਈ ਅਸੀਂ ਸਾਰੇ ਦੇ ਸਾਰੇ ਪ੍ਰੋਸੈਸ ਕਰਦੇ ਹਾਂ। ਇਹ ਸਾਰੇ ਦੇ ਸਾਰੇ ਉਪਰੋਕਤ ਸਾਰੇ ਠੀਕ ਨੇ ਤੇ ਇੱਥੇ ਆਪਸ਼ਨ ਜਿਹੜੀ ਦੂਸਰੇ ਕੁਐਸਚਨ ਦੀ ਉਹ ਡੀ ਆ ਜਾਏਗੀ। ਬੱਚੇ, ਤੁਹਾਨੂੰ ਇਹ ਸਾਰੇ ਕੁਐਸਚਨ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਮਿਲ ਜਾਣਗੇ। ਇਸ ਕਰਕੇ ਤੁਸੀਂ ਇੰਗਲਿਸ਼ ਜਿਹੜੇ GNM ਵਾਲੇ ਬੱਚੇ ਨੇ, BSc nursing ਵਾਲੇ ਬੱਚੇ ਨੇ, ਉਹ ਇੰਗਲਿਸ਼ ਦੇ ਵਿੱਚ ਦੇਖ ਸਕਦੇ ਨੇ ਤੇ ਇੰਗਲਿਸ਼ ਦੇ ਵਿੱਚ ਆਪਣੀ ਪ੍ਰੈਕਟਿਸ ਕਰ ਸਕਦੇ ਨੇ। ਬਾਕੀ ਜੋ ਬੱਚੇ ਬੇਟਾ ਆਪਣੇ ਕੋਲ ANM ਵਾਲੇ ਨੇ, MPHW male female ਵਾਲੇ ਨੇ, ਉਹ ਬੱਚੇ ਬੇਟਾ ਪੰਜਾਬੀ ਮੀਡੀਅਮ ਦੇ ਵਿੱਚ ਪੇਪਰ ਆਏਗਾ ਮੰਨ ਲੈਂਦੇ ਹਾਂ, ਪਰ ਜਿਹੜੀਆਂ ਮੈਡੀਕਲ ਟਰਮਜ਼ ਹੁੰਦੀਆਂ ਉਹ ਇੰਗਲਿਸ਼ ਦੀਆਂ ਹੁੰਦੀਆਂ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਲਿਖਿਆ ਜਾਂਦਾ ਹੈਗਾ। ਜਿਵੇਂ ਹੁਣ ਅਸੀਂ ਗੱਲ ਕਰਾਂਗੇ ਵਾਸਟਸ ਲੈਟਰੈਲਿਸ। ਬੇਟਾ, ਵਾਸਟਸ ਲੈਟਰੈਲਿਸ ਜਿਹੜਾ ਥਾਈ ਦੇ ਵਿੱਚ ਮਸਲ ਹੁੰਦਾ, ਉਸ ਦਾ ਨਾਮ ਹੈ। ਹੁਣ ਨਾਮ ਨੂੰ ਤਾਂ ਅਸੀਂ ਕਿਸੇ ਨੂੰ ਚੇਂਜ ਨਹੀਂ ਨਾ ਕਰ ਸਕਦੇ, ਨਾਮ ਨੂੰ ਅਸੀਂ ਨਾਮ ਦੇ ਅਕੋਰਡਿੰਗ ਹੀ ਪੁਕਾਰਾਂਗੇ। ਇਸ ਕਰਕੇ ਬੱਚਿਆਂ ਨੂੰ ਮੇਰੀ ਇੱਕੋ ਹੀ ਸੁਜੈਸ਼ਨ ਹੈ, ਤੁਸੀਂ ਇੰਗਲਿਸ਼ ਦੇ ਵਿੱਚ ਵੀ ਪ੍ਰੈਕਟਿਸ ਕਰਦੇ ਰਹੋ ਅਤੇ ਪੰਜਾਬੀ ਦੇ ਵਿੱਚ ਵੀ ਪ੍ਰੈਕਟਿਸ ਕਰਦੇ ਰਹੋ, ਤਾਂ ਹੀ ਤੁਹਾਡਾ ਪੇਪਰ ਕਲੀਅਰ ਹੋਏਗਾ, ਠੀਕ ਹੈ। ਹੁਣ ਤੀਸਰਾ ਕੁਐਸਚਨ ਕੀ ਕਹਿ ਰਿਹਾ ਹੈਗਾ? ਬੱਚਿਆਂ ਵਿੱਚ ਇੰਟਰਾਮਸਕੂਲਰ, ਇੰਟਰਾਮਸਕੂਲਰ ਬੇਟਾ ਇੰਗਲਿਸ਼ ਦੀ ਟਰਮ ਹੈ, ਇੰਟਰਾਮਸਕੂਲਰ ਯਾਨੀ ਕਿ IM injection. ਜਿਹੜਾ IM injection ਬੇਟਾ ਲੱਗਦਾ ਹੈਗਾ ਬੱਚਿਆਂ ਦੇ ਵਿੱਚ, ਉਹਦੇ ਲਈ ਸਭ ਤੋਂ ਬੈਸਟ ਬੇਟਾ ਪਲੇਸ ਕਿਹੜੀ ਹੈ? ਕਿਹੜੀ ਜਗ੍ਹਾ ਦੇ ਉੱਪਰ, ਕਿਹੜੀ ਸਾਈਟ ਦੇ ਉੱਪਰ ਅਸੀਂ ਇੰਟਰਾਮਸਕੂਲਰ ਇੰਜੈਕਸ਼ਨ ਹੈ ਜਿਹੜਾ ਲਗਾਉਂਦੇ ਹਾਂ? ਉਹ ਲਗਾਉਂਦੇ ਹਾਂ ਅਸੀਂ ਵਾਸਟਸ ਲੈਟਰੈਲਿਸ, ਜਿਹੜੀ ਥਾਈ ਹੈ ਬੇਟਾ, ਉਹਦੇ ਵਿੱਚ ਲਗਾਉਂਦੇ ਹਾਂ। ਥਾਈ ਦੇ ਵਿੱਚ ਜਿਹੜੇ ਮਸਲ ਜਾਂ ਉਹਦੇ ਵਿੱਚ ਲਗਾਇਆ ਜਾਂਦਾ। ਨਵ ਜਨਮੇ ਬੱਚੇ ਨੂੰ ਆਮ ਤੌਰ 'ਤੇ ਕਿੰਨਾ ਸਮਾਂ ਸੌਣ ਦੀ ਲੋੜ ਹੁੰਦੀ ਹੈ? Very very important question. ਨਵ ਜਨਮੇ ਬੱਚੇ ਨੂੰ ਬੇਟਾ ਘੱਟੋ ਘੱਟ ਦਿਨ ਦੇ ਵਿੱਚ 16 ਘੰਟੇ ਸੌਣਾ ਚਾਹੀਦਾ ਹੈਗਾ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਣ ਵਾਲਾ ਕੁਐਸਚਨ ਹੈ, ਤੁਹਾਨੂੰ ਪੱਕਾ ਪੇਪਰ ਦੇ ਵਿੱਚ ਆਏਗਾ। ਕਲਾਰਕ ਦਾ ਨਿਯਮ ਬੇਟਾ, ਕਲਾਰਕ ਸਾਇੰਟਿਸਟ ਸੀਗਾ ਬੇਟਾ, ਉਹਦੇ ਨਿਯਮ ਦੇ ਅਕੋਰਡਿੰਗ, ਨਿਯਮ ਕਿਸ ਲਈ ਵਰਤਿਆ ਜਾਂਦਾ ਬੇਟਾ? ਕਿਸ ਲਈ ਵਰਤਿਆ ਜਾਂਦਾ ਹੈਗਾ? ਜਿਹੜਾ ਕਲਾਰਕ ਦਾ ਨਿਯਮ ਹੈ, ਉਹ ਬੱਚਿਆਂ ਦੇ ਵਿੱਚ ਬਾਲ ਚਿਕਿਤਸਾ ਦੇ ਵਿੱਚ, ਪੈਡੀਐਟਰਿਕ ਬੇਟਾ, ਪੈਡੀਐਟਰਿਕ ਦੇ ਵਿੱਚ ਬੇਟਾ ਜਿਹੜੀ ਦਵਾਈਆਂ ਦੀ ਖੁਰਾਕ ਦਾ ਅਨੁਮਾਨ ਲਗਾਉਣ ਲਈ ਬੇਟਾ, ਖੁਰਾਕ ਦਾ ਅਨੁਮਾਨ ਲਗਾਉਣ ਦੇ ਲਈ ਅਸੀਂ ਕਲਾਰਕ ਦਾ ਨਿਯਮ ਵਰਤਦੇ ਹਾਂ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਹੁਣ ਬਾਲ ਕਿਸ ਮੌਤ ਦਰ ਦੇ ਰੂਪ ਵਿੱਚ ਦਰਸਾਈ ਜਾਂਦੀ ਹੈ ਬੇਟਾ? ਜਿਹੜੀ ਇਨਫੈਂਟ ਮੋਰਟੈਲਿਟੀ ਰੇਟ ਦੀ ਗੱਲ ਕੀਤੀ ਹੈ, ਇਨਫੈਂਟ ਮੋਰਟੈਲਿਟੀ ਰੇਟ ਹੈ ਜਿਹੜੀ, ਅਸੀਂ ਉਹਦਾ ਉਹ ਕੈਲਕੂਲੇਟ ਕਰਦੇ ਹਾਂਗੇ ਕਿੰਨੇ ਬੱਚਿਆਂ ਦੀ ਡੈਥ ਹੋਈ ਹੈ, ਕਿੰਨੇ ਇਨਫੈਂਟ ਦੀ ਡੈਥ ਹੋਈ ਹੈ 1000 ਬੇਟਾ ਲਾਈਵ ਬਰਥ ਦੇ ਅਕੋਰਡਿੰਗ, ਠੀਕ ਹੈ। 1 ਲੱਖ 1000 ਲਾਈਵ ਬਰਥ ਦੇ ਮਗਰ ਕਿੰਨੇ ਬੱਚਿਆਂ ਦੀ ਡੈਥ ਹੋਈ ਹੈ ਬੇਟਾ, ਉਹ ਅਸੀਂ ਕਹਿੰਦੇ ਹਾਂ ਇਨਫੈਂਟ ਮੋਰਟੈਲਿਟੀ ਰੇਟ। ਉਸੇ ਤਰ੍ਹਾਂ ਹੀ ਮਟਰਨਲ ਮੋਰਟੈਲਿਟੀ ਰੇਟ, ਡਿਲੀਵਰੀ ਦੇ ਦੌਰਾਨ ਕਿੰਨੀਆਂ ਮਾਵਾਂ ਦੀ ਡੈਥ ਹੋਈ ਹੈ, ਕਿੰਨੀਆਂ ਸੇਫ ਡਿਲੀਵਰੀ ਦੇ ਪਿੱਛੇ, ਠੀਕ ਹੈ। ਇਹ ਚੀਜ਼ ਯਾਦ ਰੱਖਣੀ ਹੈ ਉਹਨੂੰ ਅਸੀਂ। ਹੁਣ ਕਿੰਨੀਆਂ ਡਿਲੀਵਰੀ ਦੇ ਪਿੱਛੇ ਬੇਟਾ, 1000 ਡਿਲੀਵਰੀ ਦੇ ਪਿੱਛੇ ਕਿੰਨੀਆਂ ਮਾਵਾਂ ਦੀ ਡੈਥ ਹੋਈ ਹੈ, ਉਹ ਯਾਦ ਰੱਖਣਾ, ਉਹ ਮਟਰਨਲ ਮੋਰਟੈਲਿਟੀ ਰੇਟ ਅਖਵਾਉਂਦਾ ਹੈਗਾ। ਇਹ ਬੇਟਾ ਕੋਈ ਵੀ ਪਾਪੂਲੇਸ਼ਨ ਦੇ ਵਿੱਚੋਂ ਜਦੋਂ ਕੋਈ ਕੁਐਸਚਨ ਆਵੇ ਤਾਂ ਉਹ 1000 ਦੇ ਮਗਰ ਹੀ ਚੈੱਕ ਕੀਤਾ ਜਾਂਦਾ ਹੈਗਾ। ਇੰਪੋਰਟੈਂਟ ਪੁਆਇੰਟ ਹੈ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈਗਾ, ਠੀਕ ਹੈ। ਹੁਣ ਨੈਕਸਟ ਕੁਐਸਚਨ, ਬੱਚਿਆਂ ਵਿੱਚ ਗੰਭੀਰ ਡੀਹਾਈਡਰੇਸ਼ਨ ਦੀ ਨਿਸ਼ਾਨੀ ਹੇਠ ਲਿਖਿਆਂ ਵਿੱਚੋਂ ਕਿਹੜੀ ਹੈ? ਬੇਟਾ, ਜਿਹੜੀ ਬੱਚਿਆਂ ਵਿੱਚ ਆਪਣੇ ਕੋਲ ਡੀਹਾਈਡਰੇਸ਼ਨ ਦੀ ਨਿਸ਼ਾਨੀ ਹੁੰਦੀ ਹੈ, ਬੱਚਾ ਸੁਸਤ ਰਹਿੰਦਾ, ਉਦਾਸ ਰਹਿੰਦਾ ਬੇਟਾ। ਫੈਂਟੋਨੇਲ ਬੇਟਾ ਆਪਣੇ ਕੋਲ ਚਮੜੀ ਦਾ ਘਟਿਆ ਹੋਇਆ ਰੰਗ ਬੇਟਾ, ਇਹ ਆਪਣੇ ਕੋਲ ਬੱਚਿਆਂ ਦੇ ਵਿੱਚ ਡੀਹਾਈਡਰੇਸ਼ਨ ਦੀ ਨਿਸ਼ਾਨੀ ਹੈ, ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈ। ਬੀ ਆਪਸ਼ਨ ਹੈ ਜਿਹੜੀ ਇੱਥੇ ਬਿਲਕੁਲ ਕਰੈਕਟ ਹੈ ਬੇਟਾ। ਨਿਊਨੇਟ ਕਾਲ ਬੇਟਾ, ਸ਼ਿਸ਼ੂ ਕਾਲ ਜਿਹਨੂੰ ਅਸੀਂ ਬੋਲਦੇ ਹਾਂ, ਨਿਊਨੇਟ ਕਾਲ ਪੇਪਰ ਦੇ ਵਿੱਚ ਵੈਰੀ ਵੈਰੀ ਇੰਪੋਰਟੈਂਟ ਹੈ। 0 ਤੋਂ ਨਿਊਨੇਟ ਯਾਨੀ ਕਿ ਸ਼ਿਸ਼ੂ ਕਾਲ, ਅਸੀਂ ਸ਼ਿਸ਼ੂ ਅਵਸਥਾ ਜਿਹੜੀ ਗਿਣਦੇ ਹਾਂ 0 ਤੋਂ 28 ਦਿਨਾਂ ਤੱਕ, ਜਿਹਨੂੰ ਅਸੀਂ 0 ਤੋਂ 4 ਹਫ਼ਤੇ ਵੀ ਕਹਿ ਸਕਦੇ ਹਾਂ, 0 ਤੋਂ 1 ਮਹੀਨਾ ਵੀ ਕਹਿ ਸਕਦੇ ਹਾਂ ਬੇਟਾ। ਇੱਥੇ ਆਪਣੇ ਕੋਲ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਜੇਕਰ ਤੁਹਾਨੂੰ ਇਨਫੈਂਟ ਦਾ ਪੁੱਛ ਲਿਆ ਜਾਵੇ, 0 ਤੋਂ 1 ਸਾਲ ਤੱਕ, ਠੀਕ ਹੈ, 0 ਤੋਂ 1 ਸਾਲ ਤੱਕ ਇਨਫੈਂਟ ਅਤੇ ਸ਼ਿਸ਼ੂ ਕਾਲ ਬੇਟਾ ਅਸੀਂ 28 ਦਿਨਾਂ ਤੱਕ। ਕਨਫਿਊਜ਼ ਨਹੀਂ ਹੋਣਾ, 1 ਸਾਲ ਤੱਕ ਅਸੀਂ ਇਨਫੈਂਟ ਨੂੰ ਕਹਿੰਦੇ ਹਾਂ ਅਤੇ ਨਿਊਨੇਟ ਨੂੰ ਅਸੀਂ 28 ਦਿਨਾਂ ਤੱਕ ਕਹਿੰਦੇ ਹਾਂ ਬੇਟਾ। ਬੱਚੇ ਵੀ ਇੰਪੋਰਟੈਂਟ ਕੁਐਸਚਨ ਹੈ। ਇਹਨਾਂ ਵਿੱਚੋਂ ਕਿਹੜੀ ਇੱਕ ਜਮਾਂਦਰੂ ਦਿਲ ਦੀ ਬਿਮਾਰੀ ਨਹੀਂ ਹੈ ਬੇਟਾ? ਫੈਲਟ ਦੀ ਟੈਟਰਾਲੋਜੀ ਬੇਟਾ, ਇਹ ਆਪਣੇ ਕੋਲ ਦਿਲ ਦੀ ਜਮਾਂਦਰੂ ਬਿਮਾਰੀ ਹੈ ਬੇਟਾ, CHD, ਕੰਜੈਨੀਟਲ ਹਾਰਟ ਡਿਜੀਜ਼ ਬੋਲ ਦਿੰਦੇ ਹੈਗੇ। ਟਰਾਈਕਸਪਿਡ ਅਟਰੈਸੀਆ, ਇਹ ਵੀ ਬੇਟਾ ਆਪਣੇ ਕੋਲ ਕੰਜੈਨੀਟਲ ਹਾਰਟ ਡਿਜੀਜ਼ ਦੀ ਡਿਜੀਜ਼ ਹੈ ਬੇਟਾ। ਐਟਰੀਅਲ ਸੈਪਟਲ ਨੁਕਸ, ਇਹ ਵੀ ਬੇਟਾ ਆਪਣੇ ਕੋਲ ਜਮਾਂਦਰੂ ਦਿਲ ਦੀ ਬਿਮਾਰੀ ਹੈ। ਕਾਵਾਸਾਕੀ ਦੀ ਜਿਹੜੀ ਬਿਮਾਰੀ ਹੈ, ਇਹ ਦਿਲ ਦੀ ਬਿਮਾਰੀ ਨਹੀਂ ਹੈ ਬੇਟਾ, ਜਮਾਂਦਰੂ ਦਿਲ ਦੀ ਬਿਮਾਰੀ ਨਹੀਂ ਹੈ। ਸੀ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। 10ਵਾਂ ਕੁਐਸਚਨ ਦੇਖੋ, ਬੱਚਿਆਂ ਵਿੱਚ ਖੁਰਾਕ ਬੁਖਾਰ ਦੇ ਕੜਵਲ ਦੀ ਵਿਸ਼ੇਸ਼ਤਾ ਦੀ ਪਛਾਣ ਕਰੋ। ਜਿਹਨੂੰ ਬੇਟਾ ਬੁਖਾਰ ਦੇ ਕੜਵਲ ਮਤਲਬ ਕਿ ਫੈਬਰਾਈਲ ਕਨਵਲਜਨ, ਬੱਚਿਆਂ ਦੇ ਵਿੱਚ ਜਿਹੜੀਆਂ ਫੈਬਰਾਈਲ ਕਨਵਲਜਨ ਹੁੰਦੀਆਂ, ਇਹ 6 ਮਹੀਨਿਆਂ ਅਤੇ 5 ਸਾਲ ਦੀ ਉਮਰ ਦੇ ਵਿਚਕਾਰ ਹੁੰਦੀਆਂ ਨੇ, ਇਹ ਬਿਲਕੁਲ ਠੀਕ ਹੈ ਬੇਟਾ। ਮਿਰਗੀ, ਜਿਹੜੇ ਬੁਖਾਰ ਦੇ ਕੜਵਲ ਹੁੰਦੇ ਨੇ, ਉਹਦੇ ਵਿੱਚ 3% ਜਿਹੜੇ ਮਾਮਲੇ ਹੈ, ਉਹਨਾਂ ਵਿੱਚ ਬੇਟਾ ਮਿਰਗੀ ਹੋਣ ਦੀ, ਐਪੀਲੈਪਸੀ ਹੋਣ ਦਾ ਖਤਰਾ ਹੁੰਦਾ ਹੈਗਾ, ਵਿਕਸਿਤ ਹੋਣ ਦਾ ਖਤਰਾ ਹੁੰਦਾ ਹੈਗਾ। ਇਹ ਆਪਣੇ ਕੋਲ ਏ ਅਤੇ ਸੀ ਆਪਸ਼ਨ ਦੋਵੇਂ ਠੀਕ ਹੈ ਬੇਟਾ। ਇੱਥੇ ਆਪਣੇ ਕੋਲ ਡੀ ਆਪਸ਼ਨ ਬਿਲਕੁਲ ਕਰੈਕਟ ਹੈਗੀ। ਅਤੇ ਬੱਚੇ, ਇਹ ਸਾਰੇ ਦੇ ਸਾਰੇ ਕੁਐਸਚਨ ਤੁਹਾਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਬੇਟਾ ਮਿਲ ਜਾਂਦੇ ਨੇਗੇ, ਦੇਖ ਲਓ ਤੁਸੀਂ। ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਬੇਟਾ ਇਹ ਸਾਰੇ ਦੇ ਸਾਰੇ ਤੁਹਾਨੂੰ ਕੁਐਸਚਨ ਹੈਗੇ ਅਵੇਲੇਬਲ ਨੇ। ਅਤੇ ਬਾਕੀ ਬੇਟਾ ਤੁਸੀਂ 9463079680 ਨੰਬਰ ਨਾਲ ਸੰਪਰਕ ਕਰਕੇ ਤੁਸੀਂ ਔਨਲਾਈਨ ਕੋਚਿੰਗ ਲਈ ਸੰਪਰਕ ਕਰੋ ਬੱਚੇ। ਔਨਲਾਈਨ ਕੋਚਿੰਗ ਇੱਕ ਉਹ ਜ਼ਰੀਆ ਹੁੰਦਾ ਬੇਟਾ ਜਿਹਦੇ ਵਿੱਚ ਤੁਹਾਨੂੰ ਗਾਈਡੈਂਸ ਵੀ ਮਿਲਦੀ ਹੈ, ਨੌਲੇਜ ਵੀ ਮਿਲਦੀ ਹੈ ਅਤੇ how to crack the exam ਬੇਟਾ, ਐਗਜ਼ਾਮ ਨੂੰ ਕਿਵੇਂ ਕਰੈਕ ਕਰਨਾ ਉਹਦੇ ਵਾਸਤੇ ਨੌਲੇਜ ਵੀ ਮਿਲਦੀ ਹੈ। ਜੋ ਬੱਚੇ ਬੇਟਾ ਟੈਸਟ ਨੂੰ ਕੁਆਲੀਫਾਈ ਕਰ ਜਾਂਦੇ ਨੇ ਅਤੇ ਜੋ ਬੱਚੇ ਪਿੱਛੇ ਰਹਿ ਜਾਂਦੇ ਨੇ, ਉਹਨਾਂ ਵਿੱਚ ਕੋਈ ਨਾ ਕੋਈ ਤਾਂ ਖਾਸ ਖਾਸੀਅਤ ਹੁੰਦੀ ਹੈ, ਕਿਉਂਕਿ ਉਹਨਾਂ ਨੇ ਕੋਚਿੰਗ ਵੀ ਲਈ ਹੁੰਦੀ ਹੈ ਅਤੇ ਉਹਨਾਂ ਦੇ ਵਿੱਚ ਬੇਟਾ ਉਹਨਾਂ ਦੇ ਮਾਇੰਡ ਡਿਵੈਲਪ ਵੀ ਹੋਇਆ ਹੁੰਦਾ ਅਤੇ ਉਹਨਾਂ ਨੂੰ ਬੇਟਾ ਇਹ ਪ੍ਰੈਕਟਿਸ ਵੀ ਕੀਤੀ ਹੁੰਦੀ ਹੈ ਵੀ ਕਿਵੇਂ ਪੇਪਰ ਨੂੰ ਕਲੀਅਰ ਕਰਨਾ, ਕਿਉਂਕਿ ਤੁਹਾਡੇ ਸਾਰੇ ਬੱਚਿਆਂ ਦੇ ਲਈ ਬੇਟਾ ਇੱਕ ਇੱਕ ਨੰਬਰ ਇੰਪੋਰਟੈਂਟ ਹੈਗਾ। ਇਸ ਕਰਕੇ ਆਪਣੀ ਕੋਚਿੰਗ ਤੋਂ ਗੁਰੇਜ਼ ਨਾ ਕਰੋ ਬੇਟਾ। ਜਦੋਂ ਸਰਕਾਰੀ ਨੌਕਰੀ ਲੱਗ ਜਾਂਦੇ ਹੋ, ਮੈਂ ਸਾਰੇ ਬੱਚਿਆਂ ਨੂੰ ਵੈਸੇ ਮੈਂ ਇਹ ਗੱਲ ਜ਼ਰੂਰ ਕਹਿੰਦਾ ਹੁੰਦਾ ਵੀ ਦੇਖੋ, ਥੋੜ੍ਹੀ ਜਿਹੀ ਅਮਾਊਂਟ ਹੈ ਜਿਹਦੇ ਵਿੱਚ ਤੁਹਾਨੂੰ ਕੋਚਿੰਗ ਮਿਲ ਜੂਗੀ, ਬਹੁਤ ਘੱਟ ਅਮਾਊਂਟ, ਯਾਨੀ ਕਿ ਫਰੀ ਸੇਵਾ ਦੇ ਅਕੋਰਡਿੰਗ ਹੀ ਮੈਂ ਕੰਮ ਕਰ ਰਿਹਾ ਹੈਗਾ, ਠੀਕ ਹੈ, ਆ ਤੁਹਾਡੇ ਬੱਚਿਆਂ ਦੇ ਲਈ। ਉਹ ਥੋੜ੍ਹੀ ਜਿਹੀ ਅਮਾਊਂਟ ਕੀ ਹੁੰਦੀ ਹੈ ਕਿ ਮੈਨੂੰ ਐਪਰੀਸ਼ੀਏਸ਼ਨ ਦਿੰਦੀ ਹੈ ਅਤੇ ਤੁਹਾਨੂੰ ਵੀ ਬੇਟਾ, ਮੈਨੂੰ ਵੀ ਮੋਟੀਵੇਸ਼ਨ ਅਤੇ ਐਪਰੀਸ਼ੀਏਸ਼ਨ ਦੋਨੇ ਦਿੰਦੀ ਹੈ ਵੀ ਹਾਂ, ਬੱਚੇ ਮੇਰੇ ਕੋਲ ਪੜ੍ਹ ਕੇ ਰਾਜੀ ਨੇ ਅਤੇ ਮੇਰੇ ਕੋਲ ਹੈਗੇ ਨੇ, ਅਤੇ ਕਾਫੀ ਬੱਚੇ ਆ ਜਿਹੜੇ ਮੇਰੇ ਕੋਲ ਕੋਚਿੰਗ ਲੈ ਰਹੇ ਨੇ। ਬਾਕੀ ਪੈਸੇ ਨਾਲ ਕੁਛ ਨਹੀਂ ਹੁੰਦਾ ਗਾ। ਜਿਹੜੀ ਛੋਟੀ ਜਿਹੀ ਅਮਾਊਂਟ ਹੈ ਉਹ ਲੈ ਕੇ ਬੇਟਾ ਜਦੋਂ ਤੁਸੀਂ ਨੌਕਰੀ ਪ੍ਰਾਪਤ ਕਰ ਲੈਂਦੇ ਹੋ, ਸਰਕਾਰੀ ਨੌਕਰੀ ਲੈ ਲੈਂਦੇ ਹੋ, ਤਾਂ ਤੁਹਾਨੂੰ ਪਤਾ ਹੀ ਹੈ ਵੀ ਤੁਹਾਨੂੰ ਵੀ ਸੈਲਰੀ ਜਿਹੜੀ ਮਿਲਣੀ ਹੈ ਕਿੰਨੀ ਵਧੀਆ ਅਮਾਊਂਟ ਦੇ ਵਿੱਚ ਸੈਲਰੀ ਮਿਲਣੀ ਹੈ ਅਤੇ ਤੁਹਾਡੀ ਲਾਈਫ ਸਿਕਿਉਰ ਹੋ ਜਾਂਦੀ ਹੈ। ਇਸ ਕਰਕੇ ਕੋਚਿੰਗ ਲੈਣ ਤੋਂ ਗੁਰਹੇਜ਼ ਨਾ ਕਰੋ, ਆਪਣੀ ਕੋਚਿੰਗ ਹੈ ਜਿਹੜੀ ਉਹ ਜ਼ਰੂਰ ਲਓ। ਕੋਚਿੰਗ ਲੈ ਕੇ ਬੇਟਾ ਆਪਣੀ ਤਿਆਰੀ ਨੂੰ ਕੰਟੀਨਿਊਟੀ ਦੇ ਵਿੱਚ ਰੱਖੋ, ਕਿਉਂਕਿ ਕੋਚਿੰਗ ਨਾਲ ਇੱਕ ਕੰਟੀਨਿਊਟੀ ਜ਼ਰੂਰ ਬਣਦੀ ਹੈ ਬੱਚੇ ਦੇ ਵਿੱਚ, ਡਿਸਿਪਲਨ ਬਣਦਾ ਹੈਗਾ, ਸਟੱਡੀ ਕਰਨ ਦਾ ਤਰੀਕਾ ਬੇਟਾ, ਕਿਵੇਂ ਸਟੱਡੀ ਕਰਨੀ ਹੈ, ਹਰ ਰੋਜ਼ ਕਿਵੇਂ ਬੈਠਣਾ, ਕਿੰਨੇ ਟਾਈਮ ਸਟੱਡੀ ਕਰਨੀ ਹੈ। ਜਦੋਂ ਤੁਸੀਂ ਬੇਟਾ ਮੇਰੇ ਕੁਐਸਚਨ ਪੜ੍ਹਦੇ ਹੋ, 10 20 ਕੁਐਸਚਨ ਜਾਂ 30 ਕੁਐਸਚਨ, ਤਾਂ ਤੁਹਾਨੂੰ ਲੱਗਦਾ ਹੋਊਗਾ ਵੀ ਜਿੰਨੇ ਹੁਣ ਮੈਂ ਅੱਜ ਕੁਐਸਚਨ ਕਰਵਾਏ ਨੇ, ਇਹਦੇ ਵਿੱਚੋਂ ਤੁਹਾਨੂੰ ਇੱਕ ਜਾਂ ਦੋ ਕੁਐਸਚਨ ਪੇਪਰ ਦੇ ਵਿੱਚ ਦੇਖਣ ਨੂੰ ਪੱਕਾ ਮਿਲ ਜਾਣਗੇ। ਅਤੇ ਪਹਿਲਾਂ ਵਾਲੇ ਬੱਚੇ, ਜਿਹੜੇ ਬੱਚੇ ਮੇਰੇ YouTube channel ਨੂੰ ਦੇਖ ਕੇ ਬੇਟਾ ਸਿਲੈਕਟ ਹੋਏ ਨੇ, ਤਿਆਰੀ ਕੀਤੀ ਹੈ YouTube channel ਤੋਂ, ਉਹਨਾਂ ਨੂੰ ਵੀ ਬੇਟਾ ਮੇਰੇ ਵੱਲੋਂ ਮੁਬਾਰਕਾਂ ਹੁੰਦੀਆਂ ਹੈਗੀਆਂ ਅਤੇ ਮੁਬਾਰਕਾਂ ਮੈਂ ਦਿੰਦਾ ਰਹਿੰਦਾ ਹੈਗਾ। ਅਤੇ ਕਿਉਂਕਿ ਕਾਫੀ ਬੱਚਿਆਂ ਦੇ ਮੇਰੇ ਕੋਲ ਮੈਸੇਜ ਆਉਂਦੇ ਨੇ, ਸਰ ਅਸੀਂ YouTube ਤੋਂ ਤਿਆਰੀ ਕੀਤੀ ਸੀ ਇਕੱਲੀ, ਤਾਂ ਸਾਡੇ ਕੋਲ ਕਾਫੀ ਪੇਪਰ ਕਲੀਅਰ ਹੋ ਗਿਆ, ਕਾਫੀ ਹੱਦ ਤੱਕ ਸਾਡਾ ਪੇਪਰ ਕਲੀਅਰ ਹੋ ਗਿਆ। ਹਾਂ, ਕਈ ਬੱਚੇ ਬੇਟਾ ਇੱਕ ਇੱਕ ਦੋ ਨੰਬਰ, ਦੋ ਦੋ ਨੰਬਰ 'ਤੇ ਬੇਟਾ ਜਿਹੜੇ ਸਕਿੱਪ ਹੋਏ, ਉਹ ਬੱਚੇ ਮੈਨੂੰ ਉਹਨਾਂ ਦੀਆਂ ਕਾਲਜ ਵੀ ਆਉਂਦੀਆਂ, ਉਹਨਾਂ ਦੀਆਂ ਕਾਲਜ ਆਉਂਦੀਆਂ ਵੀ ਸਰ ਸਾਡਾ ਇੱਕ ਨੰਬਰ 'ਤੇ ਪੇਪਰ ਰਹਿ ਗਿਆ। ਤਾਂ ਜਦੋਂ ਇੱਕ ਨੰਬਰ 'ਤੇ ਪੇਪਰ ਰਹਿੰਦਾ, ਸਭ ਤੋਂ ਵੱਧ ਦੁੱਖ ਹੁੰਦਾ ਹੈਗਾ। ਤਾਂ ਜ਼ਰੂਰ ਇਹ ਚੀਜ਼ ਹੈਗੀ ਹੈ ਵੀ ਜੇ ਕਿਤੇ ਉਹ ਜਿਹੜੇ ਇੱਕ ਬੱਚੇ ਇੱਕ ਨੰਬਰ 'ਤੇ ਬੱਚੇ ਪੇਪਰ ਰਹੇ ਨੇ, ਜੇ ਉਹਨਾਂ ਨੇ ਕਿਤੇ ਟਾਈਮ ਰਹਿੰਦੇ ਬੇਟਾ ਕੋਚਿੰਗ ਲਈ ਹੁੰਦੀ, ਤਾਂ ਹੋ ਸਕਦਾ ਉਹ ਵੀ ਅੱਜ ਸਰਕਾਰੀ ਨੌਕਰੀ 'ਤੇ ਬੈਠੇ ਹੁੰਦੇ, ਠੀਕ ਹੈ। ਇਸ ਕਰਕੇ ਹੁਣ ਆਪਣੀ ਤਿਆਰੀ ਨੂੰ ਕੰਟੀਨਿਊਟੀ ਦੇ ਵਿੱਚ ਰੱਖੋ ਅਤੇ ਲਗਾਤਾਰ ਬੇਟਾ ਵੀਡੀਓ ਦੇਖਦੇ ਰਹੋ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀਆਂ ਬੇਟਾ, ਸੋ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਅਤੇ ਸ਼ੇਅਰ ਵੀ ਕਰ ਦਿਆ ਕਰੋ। ਬੇਟਾ ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਰਹਿੰਦਾ, ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਅਤੇ ਅਸੀਂ ਤੁਹਾਡੇ ਬੱਚਿਆਂ ਦੇ ਲਈ ਕੰਮ ਕਰਦੇ ਰਹਿੰਦੇ ਹਾਂ। ਅਤੇ thank you so much for watching my channel Education Hub, Ambe Institute Mansa ਅਤੇ ਪਟਿਆਲਾ।